ਲਓ ਜੀ, ਆਪਾਂ ਲੈ ਕੇ ਹਾਜ਼ਰ ਹੋਏ ਹਾਂ ਜੀ ਤੁਹਾਡੇ ਲਈ ਟਾਹਲੀ ਦੀ ਲੱਕੜ ਤੋਂ ਤਿਆਰ ਹੋਏ ਖੂੰਡੇ। ਪਿੱਤਲ ਵਰਕ ਖੂੰਡੇ ਆ ਜੀ ਟਾਹਲੀ ਦੀ ਲੱਕੜ ਦੇ ਅਤੇ ਪਿੱਤਲ ਵਰਕ ਡਾਂਗ ਆ ਜੀ, ਟਾਹਲੀ ਦੀ ਲੱਕੜ ਤੋਂ ਤਿਆਰ ਹੋਈ ਡਾਂਗ ਤੇ ਡਾਂਗ ਦੇ ਥੱਲੇ ਲੱਗਿਆ ਜੀ ਸਟੀਲ ਦੇ ਸੂਏ। ਤੇ ਵਧੀਆ ਕੁਆਲਿਟੀ ਦੇ ਖੂੰਡੇ ਅਤੇ ਡਾਂਗ ਲੈਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਜੀ 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸੁਖਜਿੰਦਰ ਸਿੰਘ ਉੱਭੀ ਪੰਜਾਬੀ ਸੱਭਿਆਚਾਰ ਵਾਲੇ। ਵਧੀਆ ਕੁਆਲਿਟੀ ਦੀ ਟਾਹਲੀ ਦੀ ਲੱਕੜ ਦੀ ਡਾਂਗ, ਪਿੱਤਲ ਵਰਕ ਡਾਂਗ ਲੈਣ ਲਈ ਸਾਡੇ ਨਾਲ ਸੰਪਰਕ ਕਰੋ ਅਤੇ ਵਧੀਆ ਕੁਆਲਿਟੀ ਦਾ ਖੂੰਡਾ, ਟਾਹਲੀ ਦੀ ਲੱਕੜ ਤੋਂ ਤਿਆਰ ਹੋਇਆ ਖੂੰਡਾ ਪਿੱਤਲ ਵਰਕ ਲੈਣ ਲਈ ਸਾਡੇ ਨਾਲ ਸੰਪਰਕ ਕਰੋ। ਇੱਕ ਵਾਰੀ ਫੇਰ ਨੰਬਰ ਨੋਟ ਕਰ ਲਓ, 8264144620, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ ਜੀ। ਸੁਖਜਿੰਦਰ ਸਿੰਘ ਉੱਭੀ ਪੰਜਾਬੀ ਸੱਭਿਆਚਾਰ ਵਾਲੇ।